ਪੰਜਾਬ ਚ ਰਹਿੰਦੇ ਪ੍ਰਵਾਸੀਆਂ ਦੇ ਖਿਲਾਫ ਐਕਸ਼ਨ ਹੋ ਚੁੱਕਿਆ ਸ਼ੁਰੂ ਪਿੰਡ ਛੱਡ ਛੱਡ ਕੇ ਜਾਣ ਲੱਗੇ ਆਪਣੇ ਆਪਣੇ ਘਰਾਂ ਨੂੰ ਪ੍ਰਵਾਸੀ ਦਰਅਸਲ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਮਾਸੂਮ ਦੇ ਨਾਲ ਦਰਿੰਦਗੀ ਹੋ ਜਾਂਦੀ ਆ ਇੱਕ ਪ੍ਰਵਾਸੀ ਦੇ ਵੱਲੋਂ ਪਹਿਲਾਂ ਉਸ ਦੇ ਨਾਲ ਜ਼ਬਰ ਜਨਾਹ ਕੀਤਾ ਜਾਂਦਾ ਬਾਅਦ ਵਿੱਚ ਉਸ ਦਾ ਕਤਲ ਕਰ ਦਿੱਤਾ ਜਾਂਦਾ ਬੜੀ ਹੀ ਬੇਰਹਿਮੀ ਦੇ ਨਾਲ ਉਸ ਦੇ ਨਾਲ ਜੋ ਕੀਤਾ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਭਿੱਜ ਜਾਂਦੀਆਂ ਨੇ ਹਰ ਕਿਸੇ ਦੇ ਰੌਂਗ ਤੇ ਖੜੇ ਹੋ ਜਾਂਦੇ ਨੇ ਕਿ ਆਖਰ ਇੱਕ 5 ਸਾਲ ਦੇ ਮਾਸੂਮ ਦੇ ਨਾਲ ਇਸ ਪਹੀਏ ਦੇ ਵੱਲੋਂ ਅਜਿਹਾ ਹਲ ਕੀਤਾ ਅਜਿਹੀ ਸ਼ਰਮਨਾਕ ਕਰਤੂਤ ਕੀਤੀ ਆ ਤਾਂ ਜਿਸ ਤੋਂ ਬਾਅਦ ਭਈਆਂ ਨੂੰ ਪੰਜਾਬ ਚੋਂ ਕੱਢਣ ਦੀਆਂ ਕਵਾਇਤਾਂ ਸ਼ੁਰੂ ਹੋ ਚੁੱਕੀਆਂ ਬਠਿੰਡਾ ਦੇ ਪਿੰਡ ਗਹਿਰੀ ਦੇ ਵਿੱਚ ਮਤਾ ਪਾਸ ਕਰ ਦਿੱਤਾ ਕਿ ਜੇਕਰ ਕੋਈ ਵੀ ਇੱਥੇ ਭਈਆ ਪ੍ਰਵਾਸੀ ਆ ਤਾਂ ਉਸ ਦਾ ਵੋਟਰ ਕਾਰਡ ਉਸ ਦੀ ਵੋਟ ਉਸ ਦਾ ਲਾਇਸੈਂਸ ਉਸ ਦਾ ਪੈਨ ਕਾਰਡ ਨਹੀਂ ਬਣਾਇਆ ਜਾਵੇਗਾ ਤਾਂ ਮਤੇ ਪਾਸ ਕਰ ਦਿੱਤੇ ਨੇ ਪਿੰਡਾਂ ਦੇ ਵਿੱਚ ਤਾਂ ਇਹਨਾਂ ਮਤਿਆਂ ਤੋਂ ਬਾਅਦ ਬਈਆਂ ਨੂੰ ਪਾਜੜਾ ਪੈ ਚੁੱਕੀਆਂ ਨੇ ਤੁਹਾਡੀ رائے ਕੀ ਆ ਕਮੈਂਟ ਕਰਿਓ ਪਰ ਲੋਕ ਕੀ ਕੁਝ ਕਹਿ ਰਹੇ ਨੇ ਪਿੰਡ ਦੇ ਮਹਤਵਾਰ ਕੀ ਕੁਝ ਕਹਿ ਰਹੇ ਨੇ ਉਹਨਾਂ ਦੀ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਆਪਣੇ ਨਗਰ ਦੀ ਸਾਰੀ ਨਗਰ ਪੰਚਾਇਤ ਅਤੇ ਜਿਹੜੀਆਂ ਦੋ ਕਿਸਾਨ ਜੁਨੀਆਨਾ ਬਣਿਆ ਉਹਨਾਂ ਵੱਲੋਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਜੋ ਕਿ ਆਪਣੇ ਪਿੰਡ ਪਿੰਡ ਦੇ ਵਿੱਚ ਕੱਲੇ ਪੰਜਾਬ ਦੇ ਵਿੱਚ ਨਹੀਂ ਸਾਰੇ ਪੰਜਾਬ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਆ ਉਹਨਾਂ ਦੇ ਮਤੇ ਪਾਉਣ ਵਾਸਤੇ ਹੁਣ 4 ਵਜੇ ਦਾ ਜੋ ਟਾਈਮ ਦਿੱਤਾ ਸੀਗਾ ਸੁਬਾਹ ਵੀ ਇਹ ਬੇਨਤੀ ਕੀਤੀ ਸੀ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਵਾਜ਼ ਸੁਣਜਾਂ ਸਾਰ ਆਪਣੇ ਨਵੇਂ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਨਗਰ ਪੰਚਾਇਤ ਨਗਰ ਦੇ ਮੋਹਤਵਾਰ ਸੱਜਣ ਉੱਥੇ ਹਾਜ਼ਰ ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਨ ਅਸਾਰ ਆਪਣੇ ਨਵੇਂ ਪੰਚਾਇਤ ਘਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਸਾਰੇ ਹਾਲਾਤਾਂ ਤੋਂ ਜਾਣੋ ਜਿਵੇਂ ਪਿੱਛੇ ਦੇ ਹੁਸ਼ਿਆਰਪੁਰ ਦੇ ਵਿੱਚ ਕਿਸੇ ਪ੍ਰਵਾਸੀ ਵੱਲੋਂ ਛੋਟੇ ਜਿਹੇ ਬੱਚੇ ਦਾ ਗਲਾ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਜਿਹੜੀ ਇਹੋ ਜਈਆਂ ਜਿਹੜੀਆਂ ਵਾਰਦਾਤਾਂ ਨੂੰ ਹਰ ਰੋਜ਼ ਦਿਨ ਬਦਿਨ ਅੰਜਾਮ ਦਿੱਤਾ ਜਾਂਦਾ ਹੈ ਪ੍ਰਵਾਸੀ ਮਜ਼ਦੂਰਾਂ ਵੱਲੋਂ ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਨਗਰ ਪੰਚਾਇਤ ਅਤੇ ਦੋਹੇ ਕਿਸਾਨ ਦੁਨੀਆ ਨਾ ਨਗਰ ਦੇ ਮੋਹਤਵਾਰ ਸੱਜਣ ਆਪਣੇ ਪੰਚਾਇਤ ਘਰ ਦੇ ਵਿੱਚ ਹਾਜ਼ਰ ਹੈ ਪਹੁੰਚ ਚੁੱਕੇ ਆ ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਇਹੋ ਜਿਹੀ ਜਿਹੜੀ ਘਟਨਾ ਹੈ ਉਹਨੂੰ ਅੱਗੇ ਵਾਸਤੇ ਕੋਈ ਹੋਰ ਅੰਜਾਮ ਨਾ ਦੇਵੇ ਉਹਦੋਂ ਪਹਿਲਾਂ-ਪਹਿਲਾਂ ਮੌਕਾ ਜਿਹੜਾ ਸਾਂਭ ਲਿਆ ਜਾਵੇ ਸੋ ਬੇਨਤੀ ਹੈ ਭਾਈ ਜਲਦੀ ਤੋਂ ਜਲਦੀ ਆਵਾਜ਼ ਸੁਣਿਆ ਸੰਸਾਰ ਆਪਣੇ ਗੈਰੀ ਭਾਗੀ ਜੋ ਨਵਾਂ ਪੰਚਾਇਤਕਰ ਬਣਿਆ ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਸਾਰੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਮਤਾ ਪਾਇਆ ਜਾ ਸਕੇ ਬੇਨਤੀ ਪ੍ਰਵਾਨ ਕਰਨੀ ਜੀ ਹਰਜੀਤ ਸਿੰਘ ਸਰਪੰਚ ਪਿੰਡ ਗੇਰੀ ਭਾਗੀ ਮਤਾ ਜੀ ਪ੍ਰਵਾਸੀ ਮਜ਼ਦੂਰਾਂ ਵਾਸਤੇ ਪਾਇਆ ਗਿਆ ਕਿ ਅਸੀਂ ਜੋ ਵੀ ਪ੍ਰਵਾਸੀ ਮਜ਼ਦੂਰ ਹੈ ਕੰਮ ਕਰਨ ਖਾਤਰ ਆਉਂਦੇ ਆ ਉਹ ਆ ਸਕਦੇ ਆ ਕੰਮ ਕਰਕੇ ਆਪਦਾ ਵਾਪਸ ਜਾਣ ਉਹਨਾਂ ਨੂੰ ਪੱਕੇ ਤੌਰ ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊਗਾ ਨਾ ਕੋਈ ਉਹਨਾਂ ਨੂੰ ਮਕਾਨ ਲੈ ਕੇ ਨਾ ਦਿੱਤਾ ਜਾਊ ਨਾ ਹੀ ਕੋਈ ਉਹਨਾਂ ਦਾ ਕਾਰਡ ਵਗੈਰਾ ਜਾਂ ਗੁਦਾਰ ਕਾਰਡ ਕੋਈ ਵੀ ਮਨ ਕੇ ਪ੍ਰੂਫ ਐਟੋ ਰੈਟੀਫਾਈ ਕਰਾਉਂਦੇ ਨਹੀਂ ਅਸੀਂ ਨਹੀਂ ਕਰਾਂਗੇ। ਉਤੇ ਵੀ ਅਸੀਂ ਉਹਨਾਂ ਨੂੰ ਨਾ ਪਿੰਡ ਦੇ ਵਾਹਨ ਦੀ ਇਜਾਜ਼ਤ ਦੇਵਾਂਗੇ। ਜੇ ਕੋਈ ਲੈ ਕੇ ਆਉਂਦਾ ਆਪ ਜ਼ਿੰਮੇਦਾਰ ਤਾਂ ਉਹਨੂੰ ਖੁਦ ਦਾ ਜ਼ਿੰਮੇਦਾਰ ਹੋਊਗਾ। ਉਹਦਾ ਆਧਾਰ ਕਾਰਡ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਉਹਨਾਂ ਉਹਦੀ ਜ਼ਿੰਮੇਵਾਰੀ ਹੈ। ਇਹਦੇ ਵਿੱਚ ਜਿਹੜਾ ਵੀ ਲੈ ਕੇ ਆਪ ਦੇ ਘਰੇ ਬਹਾਊਗਾ ਜਾਂ ਖੇਤ ਚ ਬਹਾਊਗਾ ਤਾਂ ਖੁਦ ਉਹ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਅਸੀਂ ਸਾਡੇ ਨੂੰ ਕੋਈ ਇਜਾਜ਼ਤ ਨਹੀਂ ਹੈ ਪਿੰਡ ਦੇ ਵਿੱਚ ਬੈਠਣ ਦੀ। ਸਰਪਸੰਦ ਜਿਹੜੇ ਪਹਿਲਾਂ ਰਹਿ ਰਹੇ ਨੇ ਕੋਈ ਵੀ ਰਹਿ ਰਹੇ ਜੀ ਸ਼ੱਕ ਦੀ ਹਾਂ ਰਹਿਣ ਨਾਲ ਤਾਂ ਕਹਿੰਦੇ ਰਹੇ ਤਾਂ ਸਾਰੇ ਪ੍ਰਵਾਸੀ ਹੋ ਰਹੇ ਤੇ ਆ ਜਾਂਦੇ ਬਗ ਜਾਂਦੇ ਕਦੇ 6 ਮਹੀਨੇ 7 ਮਹੀਨੇ ਇੱਧਰ ਲਾ ਲੈਂਦੇ 2 ਮਹੀਨੇ ਉੱਧਰ ਲਾ ਜਾਂਦੇ ਫੇਰ ਆ ਜਾਂਦੇ ਬਗ ਜਾਂਦੇ ਕਰੀ ਜਾਂਦੇ ਪਰ ਉਹਨਾਂ ਨੂੰ ਜੇ ਹੁਣ ਆਉਣਗੇ ਜ਼ਰੂਰ ਤਾਂ ਆਪਦਾ ਕਿਤੇ ਉਹਨਾਂ ਨੂੰ ਟਿਕਾਣਾ ਜਿਹੜਾ ਵੀ ਕਿਸੇ ਨੇ ਕੰਮ ਕਰਾਉਣਾ ਉਹ ਟਿਕਾਣਾ ਉਹਨਾਂ ਨੂੰ ਉਹੀ ਬੰਦਾ ਦੇਊ ਉਹੀ ਉਹਦਾ ਜ਼ਿੰਮੇਵਾਰ ਹੋਊਗਾ ਠੀਕ ਹੈ ਮਤਲਬ ਕਿ ਪਿੰਡ ਦੇ ਆਮ ਨਹੀਂ ਜਿਵੇਂ ਪਿੰਡ ਦੇ ਵਿੱਚ ਤੁਰੇ ਫਿਰਦੇ ਆ ਜਾਂ ਉਹ ਕਰਾ ਵੀ ਕਿਤੇ ਚਾਰ ਇੱਧਰ ਨਾ ਕੇ ਚਾਰ ਉਧਰ ਉਹ ਨਹੀਂ ਹੋ ਚੱਲੂਗਾ ਵਿਭਾਗ ਉਹਨੂੰ ਕੰਮ ਤੇ ਰੱਖੋ ਬਸ ਕੰਮ ਤੇ ਜਾ ਕੇ ਆਪਦੇ ਖੇਤ ਲੈ ਕੇ ਜਾਓ ਆਪਦੇ ਖੇਤ ਨੂੰ ਜਦੋਂ ਵੀ ਕੰਮ ਹੋ ਗਿਆ ਉਹਨੂੰ ਆਪਦੇ ਖੇਤ ਤੋਰੋ ਇਥੇ ਕਿੰਨੇ ਕਿ ਲੋਕ ਰਹਿ ਰਹੇ ਨੇ ਕਿੰਨੇ ਕਿ ਲੋਕਾਂ ਨੇ ਬਹੁਤ ਆ ਜੀ ਹੋਣਗੇ 150 ਬੰਦਾ ਪਿੰਡ ਦੇ ਵਿੱਚ ਜਿਹੜੇ ਵੋਟਾਂ ਬਣਵਾ ਲਈਆਂ ਉਹਨਾਂ ਦੀ ਕਦਰ ਮੁੱਟਾ ਨਹੀਂ ਵੋਟਾਂ ਦਾ ਫਿਰ ਅਸੀਂ ਕਰਾਂਗੇ ਜੀ ਲਿਖ ਕੇ ਦੇਵਾਂਗੇ ਉਹਨੇ ਵੋਟ ਪਾਟ ਇੱਥੇ ਨਾ ਬਣੇ ਉਹ ਸਾਡੇ ਪਿੰਡ ਦੇ ਨਹੀਂ ਹੈ ਅਸੀਂ ਉਹ ਲਿਖ ਕੇ ਦੇ ਦਾਂਗੇ ਇਹ ਤਾਂ ਸਾਡੇ ਪਿੰਡ ਦਾ ਨਹੀਂ ਹੈ ਠੀਕ ਹੈ ਉਹ ਤਾਂ ਹਾਂ ਕੀ ਕਹਿਣਾ ਚਾਹੁੰਗੇ ਇਹਦਾ ਮਤਾ ਪਾਇਆ ਮੇਰਾ ਨਾਮ ਜਸਵੀਰ ਸਿੰਘ ਜੀ ਬੀਕੇ ਜੋ ਇਕਤਾ ਸਿੱਧੂ ਪਰਦਾ ਬਲਾਗ ਦਾ ਪ੍ਰਧਾਨ ਆ ਪਿੰਡ ਮੇਰਾ ਗਹਿਰੀ ਭਾਗੀ ਆ ਮੇਰੇ ਪਿੰਡ ਗਹਿਰੀ ਭਾਗੀ ਦੇ ਵਿੱਚ ਅੱਜ ਜਿਹੜਾ ਸਾਡੇ ਨਗਰ ਨੇ ਨਗਰ ਕਨਿਗੋ ਮਿਲ ਕੇ ਮਤਾ ਪਾਇਆ ਗਿਆ ਅਸੀਂ ਜਥੇਬੰਦੀ ਵਜਿਸ ਤੇ ਨਗਰ ਦੇ ਨਾਲ ਆ ਤੇ ਸਾਡੇ ਜਿਹੜੀ ਮੌਜੂਦਾ ਪੰਚਾਇਤਾਂ ਮੌਜੂਦਾ ਪੰਚਾਇਤਾਂ ਸਾਬਕਾ ਪੰਚਾਇਤਾਂ ਉਹ ਸਾਰੀ ਪੰਚਾਇਤ ਇੱਥੇ ਹੈਗੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਾਇਏ ਪਾਇਆ ਗਿਆ ਤੇ ਅਸੀਂ ਨਗਰ ਦੇ ਨਾਲ ਸਹਿਮਤਾਂ ਸਹਿਮਤ ਹੋ ਕੇ ਤੇ ਜਿਹੜੇ ਪ੍ਰਵਾਸੀ ਸਾਡੇ ਰਹਿਣਗੇ ਪਰੋਂ ਆ ਕੇ ਰਹਿੰਦੇ ਨੇ ਇੱਥੇ ਜਿਨ੍ਹਾਂ ਦੀਆਂ ਬਾ ਵਾਰੀ ਵਾਰੀ ਇਹ ਗੱਲ ਆਉਂਦੀ ਆ ਵੀ ਪੱਕੀਆਂ ਵੋਟਾਂ ਬਣੀਆਂ ਵਿਆਂ ਨਾ ਪੱਕੀਆਂ ਵੋਟਾਂ ਇੱਕ ਦੋ ਜਣੇ ਜਿਹੜੇ ਨੇ ਉਹਨਾਂ ਦੀਆਂ ਮੰਨ ਲਓ ਵੀ ਇੱਥੇ 15 ਸਾਲ ਤੋਂ 20 ਸਾਲ ਤੋਂ ਲਾ ਕੇ ਰਹਿ ਰਹੇ ਹਨ ਪਰ ਉਹਨਾਂ ਦੇ ਵੀ ਅਕਸਰ ਫਿਰ ਕੱਲ ਨੂੰ ਜੇ ਅਸੀਂ ਉਹਨੂੰ ਰੱਖ ਦਿਆਂ ਤਾਂ ਉਹਨੇ ਕਹਿਣਗੇ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਆਉਣਗੇ ਅਸੀਂ ਤਾਂ ਉਹਨਾਂ ਦਾ ਫਲਾਣੇ ਦਾ ਰਿਸ਼ਤੇਦਾਰ ਆ ਕਿਉਂਕਿ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ ਐਸਐਸਪੀ ਸਾਹਿਬ ਨੂੰ ਮਿਲਾਂਗੇ ਅਸੀਂ ਇੱਕ ਮੰਗ ਪੱਤਰ ਬਣਾ ਕੇ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਕਹਾਂਗੇ ਵੀ ਇਹਨਾਂ ਦੇ ਜਿਹੜੇ ਬੰਦੇ ਰਹਿੰਦੇ ਸਾਡੇ ਪਿੰਡ ਦੇ ਨਹੀਂ ਇਹਨਾਂ ਦੀ ਪੜਚੋਲ ਕੀਤੀ ਜਾਵੇ ਜਿਹੜਾ ਇਹ ਬੰਦਾ ਵੀ ਕਿੱਥੋਂ ਦਾ ਹੈਗਾ ਕਿੱਥੇ ਦੀਆਂ ਰਿਸ਼ਤੇਦਾਰੀਆਂ ਨਾਲ ਕੀ ਇਹ ਪਿੱਛੇ ਕੰਮ ਇਹਦਾ ਪਿਸ਼ੋਕੜ ਦੇ ਵਿੱਚ ਕੀ ਕੰਮ ਕਰਦਾ ਸੀ ਹੋ ਸਕਦਾ ਜਿਹੜਾ ਜੋ 10 ਸਾਲ ਤੋਂ 20 ਸਾਲ ਦੇ ਇੱਥੇ ਸਾਡੇ ਪਿੰਡ ਦੇ ਵਿੱਚ 10 ਸਾਲਾਂ ਤੋਂ ਲਾ ਕੇ ਰਹਿ ਰਿਹਾ ਹੋ ਸਕਦਾ ਉਹ ਕ੍ਰਾਈਮ ਕਰਕੇ ਆਇਆ ਹੋਵੇ ਕ੍ਰਾਈਮ ਕਰਕੇ ਆ ਕੇ ਸਾਡੇ ਪਿੰਡ ਦੇ ਜੀਤ ਸਿੰਘ ਸਰਪੰਚ ਪਿੰਡ ਗੇਰੀ ਭਾਗੀ ਮਤਾ ਜੀ ਪ੍ਰਵਾਸੀ ਮਜ਼ਦੂਰਾਂ ਵਾਸਤੇ ਪਾਇਆ ਗਿਆ ਕਿ ਅਸੀਂ ਜੋ ਵੀ ਪ੍ਰਵਾਸੀ ਮਜ਼ਦੂਰ ਹੈ ਕੰਮ ਕਰਨ ਖਾਤਰ ਆਉਂਦੇ ਆ ਉਹ ਆ ਸਕਦੇ ਆ ਕੰਮ ਕਰਕੇ ਆਪਦਾ ਵਾਪਸ ਜਾਣ ਉਹਨਾਂ ਨੂੰ ਪੱਕੇ ਤੌਰ ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊਗਾ ਨਾ ਕੋਈ ਉਹਨਾਂ ਨੂੰ ਮਕਾਨ ਲੈ ਕੇ ਨਾ ਦਿੱਤਾ ਜਾਊ ਨਾ ਹੀ ਕੋਈ ਉਹਨਾਂ ਦਾ ਕਾਰਡ ਵਗੈਰਾ ਜਾਂ ਕੋਈ ਧਾਰ ਕਾਰਡ ਕੋਈ ਵੀ ਮਿਲ ਕੇ ਪ੍ਰੂਫ ਹੋ ਆਹ ਟੂਰ ਰੈਟੀਫਾਈ ਕਰਾਉਂਦੇ ਆ ਨਹੀਂ ਕਰਾਂਗੇ ਕੋਤੇ ਵੀ ਅਸੀਂ ਉਹਨਾਂ ਨੂੰ ਨਾਂ ਪਿੰਡ ਦੇ ਵਾਰਿਆਂ ਦੀ ਯਾਤਰੀ ਆ ਜੇ ਕੋਈ ਲੈ ਕੇ ਆਉਂਦਾ ਆਪ ਜਿੰਮੇਦਾਰ ਤਾਂ ਉਹਨੂੰ ਖੁਦ ਦਾ ਜ਼ਿੰਮੇਦਾਰ ਹੋਊਗਾ ਉਹਦਾ ਆਧਾਰ ਕਾਰਡ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਉਹਨਾਂ ਉਹਦੀ ਜ਼ਿੰਮੇਵਾਰੀ ਹੈ ਇਹਦੇ ਵਿੱਚ ਜਿਹੜਾ ਵੀ ਲੈ ਕੇ ਆਪਦੇ ਘਰੇ ਬਹਾਊਗਾ ਜਾਂ ਖੇਤ ਚ ਬਹਾਊਗਾ ਤਾਂ ਖੁਦ ਉਹ ਜ਼ਿੰਮੇਦਾਰ ਹੈ ਅਸੀਂ ਉਹਨਾਂ ਨੂੰ ਅਸੀਂ ਸਾਡੇ ਨੂੰ ਕੋਈ ਯਾਤਰੀ ਨਹੀਂ ਹੈ ਪਿੰਡ ਦੇ ਵਿੱਚ ਬੈਠਣ ਸਰਪੰਚ ਜਿਹੜੇ ਪਹਿਲਾਂ ਰਹਿ ਰਹੇ ਕੋਈ ਵੀ ਰਹਿ ਰਿਹਾ ਜੀ ਸ਼ੱਕਤ हां ਰਾਇਨੌਰ ਤੇ ਕੱਢੋ ਰਾਇ ਤਾਂ ਸਾਰੇ ਪ੍ਰਵਾਸੀ ਆ ਰਹਿ ਰਹੇ ਤੇ ਆ ਜਾਂਦੇ ਬਗ ਜਾਂਦੇ ਕਦੇ 6 ਮਹੀਨੇ 7 ਮਹੀਨੇ ਇਧਰ ਲਾ ਲੇ 2 ਮਹੀਨੇ ਉਧਰ ਲਾ ਆ ਜਾਂਦੇ ਫੇਰ ਆ ਜਾਂਦੇ ਬਗ ਜਾਂਦੇ ਕਰੀ ਜਾਂਦੇ ਪਰ ਉਹਨਾਂ ਨੂੰ ਜੇ ਹੁਣ ਆਉਣਗੇ ਜ਼ਰੂਰ ਤਾਂ ਆਪ ਦਾ ਕਿਤੇ ਉਹਨਾਂ ਨੂੰ ਟਿਕਾਣਾ ਜਿਹੜਾ ਵੀ ਕਿਸੇ ਨੇ ਕੰਮ ਕਰਾਉਣਾ ਉਹ ਆਪ ਟਿਕਾਣਾ ਉਹਨਾਂ ਨੂੰ ਉਹੀ ਬੰਦਾ ਦੇ ਉਹ ਹੀ ਉਹਦਾ ਜ਼ਿੰਮੇਦਾਰ ਹੋਊਗਾ ਮਤਲਬ ਕਿ ਪਿੰਡ ਦੇ ਆਮ ਨਹੀਂ ਜਿਵੇਂ ਪਿੰਡ ਦੇ ਵਿੱਚ ਤੁਰੇ ਫਿਰਦੇ ਆ ਜਾਂ ਉਹ ਕਰਾ ਵੀ ਕਿਤੇ 4 ਇਧਰ ਲੰਘ 4 ਉਧਰ ਉਹ ਨਹੀਂ ਹੋ ਚੱਲੂਗਾ ਉਹਨੂੰ ਕੰਮ ਤੇ ਰੱਖੋ ਬਸ ਕੰਮ ਤੇ ਲਾ ਕੇ ਆਪ ਦਾ ਖੇਤ ਲੈ ਕੇ ਜਾਓ ਆਪ ਦੇ ਜਦੋਂ ਵੀ ਕੰਮ ਹੋ ਗਿਆ ਉਹਨੂੰ ਆਪ ਦੇ ਖ പെൺകുട്ട് <inaudible>